ਬੈਠੇ ਬੈਠੇ ਜਦੋਂ ਬੱਸ ਆਈ ਤਾਂ ਅਸੀਂ ਇੱਕਦਮ ਉੱਠੇ, ਅਸੀਂ ਬੈਗ ਵਗੈਰਾ ਉਠਾ ਲਏ ਔਰ ਮੇਰਾ ਪਰਸ ਉੱਥੇ ਹੀ ਛੁੱਟ ਗਿਆ। ਔਰ ਜਦੋਂ ਮੈਂ ਲੁਧਿਆਣਾ ਬੱਸ ਸਟੈਂਡ ਪਹੁੰਚੀ ਹਾਂ ਤਾਂ ਮੈਨੂੰ ਉਸ ਵਕਤ ਪਤਾ ਲੱਗਿਆ ਕਿ ਮੇਰਾ ਪਰਸ ਮੇਰੇ ਕੋਲ ਨਹੀਂ ਹੈ।
ਉਹ ਮਹਿਲਾ ਨੂੰ ਸਾਰਾ ਉਹਦਾ ਇੱਕ ਇੱਕ ਸਮਾਨ ਗਿਣਾ ਕੇ ਉਹਨੂੰ ਹੈਂਡਓਵਰ ਕਰਤਾ। ਉਹਦੇ ਚਿਹਰੇ 'ਤੇ ਬੜੀ ਖੁਸ਼ੀ ਸੀਗੀ ਤੇ ਇਸ ਤੋਂ ਜ਼ਿਆਦਾ ਖੁਸ਼ੀ ਜਿਹੜੀ ਸੀ ਉਹ ਸਾਡੇ ਮਨ ਦੇ ਉੱਤੇ ਸੀਗੀ। ਬੜਾ ਧੰਨਵਾਦ ਕਰਕੇ ਗਈ ਹੈ ਪੁਲਿਸ ਪ੍ਰਸ਼ਾਸਨ ਦਾ, ਸਾਡੀ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਕੇ ਗਈ ਹੈ।
ਜਦੋਂ ਮੈਂ ਸੁਬਹ ਕੰਟੈਕਟ ਕੀਤਾ ਸਰ ਨਾਲ ਤਾਂ 6 ਵਜੇ ਉਹਨਾਂ ਨੇ ਮੇਰਾ ਫੋਨ ਪਿਕ ਕੀਤਾ ਔਰ ਮੈਨੂੰ ਤਸੱਲੀ ਦਿੱਤੀ ਵੀ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਪਰਸ ਸਾਡੇ ਕੋਲ ਹੈ ਅਤੇ ਤੁਹਾਡਾ ਸਾਰਾ ਸਮਾਨ ਜਿੰਨਾ ਵੀ ਤਾਂ ਅੰਦਰ ਹੈਗਾ ਸਭ ਕੁਛ ਤੁਹਾਡਾ ਸੇਫ ਹੈ।
ਮੈਸੇਜ ਹੈ, ਜਦੋਂ ਤੁਸੀਂ ਅੰਮ੍ਰਿਤਸਰ ਮਾਨਯੋਗ ਆਪਣੇ ਅੰਮ੍ਰਿਤਸਰ ਨਗਰੀ 'ਤੇ ਆਉਂਦੇ ਜੋ, ਗੁਰੂ ਮਹਾਰਾਜ ਨਗਰੀ 'ਤੇ ਆਉਂਦੇ ਹੋ, ਤੇ ਪਬਲਿਕ ਦੀ ਖੁਸ਼ੀ ਨਾਲ ਹੀ ਪਤਾ ਨਹੀਂ ਆਪਣਾ ਭੁੱਲ ਜਾਂਦੀ ਆ ਵੀ ਅਸੀਂ ਸਾਡੇ ਨਾਲ ਕਿੰਨੇ ਬੈਗ ਤੇ ਕਿੰਨੇ ਬੱਚੇ ਆ। ਤੇ ਬੈਗ ਜਦੋਂ ਵੀ ਇੱਥੇ ਆਉਂਦੇ, ਆਪਣੇ ਬੈਗ ਦਾ, ਮੋਬਾਈਲ ਦਾ, ਖਾਸ ਤੌਰ 'ਤੇ ਆਪਣੇ ਸਮਾਨ ਦਾ ਧਿਆਨ ਰੱਖੋ।
ਸਰ, ਇਹ 6-7 ਲੱਖ ਰੁਪਏ ਦਾ ਸਮਾਨ, ਕਿਉਂਕਿ ਮੇਰਾ ਗੋਲਡ ਵਗੈਰਾ ਵੀ ਸੀਗਾ ਅਤੇ ਚਾਂਦੀ ਦਾ ਸਮਾਨ ਵੀ ਸੀ, ਮੇਰੇ ਪੈਸੇ ਵੀ ਸੀ, ਮੇਰੇ ਆਇਡੈਂਟੀ ਪ੍ਰੂਫ, ਮੇਰੇ ATM ਵਗੈਰਾ ਸਭ ਕੁਛ ਸੀ ਸਰ।
ਹਾਂਜੀ ਮੈਡਮ, ਕੀ ਨਾਮ ਆ ਜੀ ਤੁਹਾਡਾ?
ਪੂਜਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਕਨਵਰ ਗੋਲਡਨ ਗੇਟ ਦੇ ਕੋਲ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ ਤੁਹਾਡੇ ਨਾਲ ਬੱਸ ਸਟੈਂਡ ਤੇ?
ਸਰ, ਮੈਂ ਬੱਸ ਸਟੈਂਡ ਤੋਂ, ਮੈਂ ਅੰਮ੍ਰਿਤਸਰ ਤੋਂ ਲੁਧਿਆਣਾ ਜਾ ਰਹੀ ਸੀ ਔਰ ਮੇਰੇ ਕੋਲ ਸਮਾਨ ਜ਼ਿਆਦਾ ਸੀ, ਬੱਚੇ ਵੀ ਮੇਰੇ ਨਾਲ ਸੀ ਅਤੇ ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਅਸੀਂ ਸੀਟਾਂ 'ਤੇ ਬੈਠ ਗਏ ਔਰ ਬੈਠੇ ਬੈਠੇ ਜਦੋਂ ਬੱਸ ਆਈ ਤਾਂ ਅਸੀਂ ਇੱਕਦਮ ਉੱਠੇ, ਅਸੀਂ ਬੈਗ ਵਗੈਰਾ ਉਠਾ ਲਏ ਔਰ ਮੇਰਾ ਪਰਸ ਉੱਥੇ ਹੀ ਛੁੱਟ ਗਿਆ।
ਹੂੰ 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 ਹੂੰ
ਔਰ ਜਦੋਂ ਮੈਂ ਲੁਧਿਆਣਾ ਬੱਸ ਸਟੈਂਡ ਪਹੁੰਚੀ ਹਾਂ ਤਾਂ ਮੈਨੂੰ ਉਸ ਵਕਤ ਪਤਾ ਲੱਗਿਆ ਕਿ ਮੇਰਾ ਪਰਸ ਮੇਰੇ ਕੋਲ ਨਹੀਂ ਹੈ ਅਤੇ ਫੋਨ ਵੀ ਮੇਰਾ ਸਾਇਲੈਂਟ ਸੀ, ਫੋਨ ਮੇਰਾ ਪੋਕਟ 'ਚ ਹੀ ਸੀ ਅਤੇ ਉਹ ਜਦ ਤੱਕ ਘਰ ਗਏ ਹਾਂ, ਘਰ ਜਾ ਕੇ ਆਪਣਾ ਬਿਜ਼ੀ ਹੋ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਫੋਨ ਵੱਜ ਰਿਹਾ, ਜਦ ਕਿ ਸਰ ਨੇ ਸਾਨੂੰ ਬਹੁਤ ਸਾਰੇ ਫੋਨ ਕੀਤੇ, ਥਾਣੇ ਤੋਂ ਸਾਨੂੰ ਫੋਨ ਆਉਂਦੇ ਰਹੇ ਕਾਫੀ।
ਹੂੰ ਹੂੰ
ਔਰ ਜਦੋਂ ਮੈਂ ਸੁਬਹ ਕੰਟੈਕਟ ਕੀਤਾ ਸਰ ਨਾਲ ਤਾਂ 6 ਵਜੇ ਉਹਨਾਂ ਨੇ ਮੇਰਾ ਫੋਨ ਪਿਕ ਕੀਤਾ ਔਰ ਮੈਨੂੰ ਤਸੱਲੀ ਦਿੱਤੀ ਵੀ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਪਰਸ ਸਾਡੇ ਕੋਲ ਹੈ ਅਤੇ ਤੁਹਾਡਾ ਸਾਰਾ ਸਮਾਨ ਜਿੰਨਾ ਵੀ ਤਾਂ ਅੰਦਰ ਹੈਗਾ ਸਭ ਕੁਛ ਤੁਹਾਡਾ ਸੇਫ ਹੈ।
ਹੂੰ। ਤਾਂ ਪੂਰੀ ਰਾਤ ਤੁਹਾਨੂੰ ਪਤਾ ਨਹੀਂ ਲੱਗਾ ਕਿ ਤੁਹਾਡਾ ਬੈਗ ਕਿੱਥੇ ਹੈ ਜੀ?
ਨਹੀਂ ਸਰ, ਮੈਂ ਜਦੋਂ ਲੁਧਿਆਣਾ ਬੱਸ ਸਟੈਂਡ ਉਤਰੀ ਹਾਂ ਨਾ, ਉਸ ਵਕਤ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਕੋਲ ਪਰਸ ਹੈ ਨਹੀਂ, ਪਰ ਅਸੀਂ ਮਤਲਬ ਆਪਣੇ ਲਈ ਇਹ ਸੋਚ ਲਿਆ ਵੀ ਹੁਣ ਤਾਂ ਕੋਈ ਚੱਕ ਕੇ ਲੈ ਗਿਆ ਹੋਣਾ, ਵੀ ਇੱਦਾਂ ਕੋਈ ਆਸ ਹੈ ਨਹੀਂ ਵੀ ਉੱਥੇ ਕੋਈ ਪਰਸ ਸਾਡਾ ਸੰਭਾਲ ਲਏਗਾ।
ਹੂੰ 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 ਹੂੰ
ਵੀ ਸਾਨੂੰ ਇੱਦਾਂ ਕੁਛ ਨਹੀਂ ਪਤਾ ਸੀ ਵੀ ਉੱਥੇ ਸਾਡੇ ਪੰਜਾਬ ਪੁਲਿਸ ਮੌਜੂਦ ਹੁੰਦੀ ਆ ਔਰ ਸਾਨੂੰ ਸੇਫ ਕਰ ਸਕਦੀ ਇੱਦਾਂ ਅਤੇ ਪਰ ਅਸੀਂ ਆਪਦੇ ਵੱਲੋਂ ਇਹ ਸੋਚਿਆ ਕਿ ਸਮਾਨ ਨਹੀਂ ਮਿਲੇਗਾ, ਵੀ ਹੁਣ ਸਮਾਨ ਚਲਾ ਗਿਆ।
ਹੂੰ ਹੂੰ। ਤਾਂ ਕਿੰਨਾ ਕੁ ਕੀਮਤੀ ਸਮਾਨ ਤੁਹਾਡਾ ਇਸ ਬੈਗ ਦੇ ਵਿੱਚ ਪਿਆ ਸੀ ਜੀ?
ਸਰ, ਇਹ 6-7 ਲੱਖ ਰੁਪਏ ਦਾ ਸਮਾਨ, ਕਿਉਂਕਿ ਮੇਰਾ ਗੋਲਡ ਵਗੈਰਾ ਵੀ ਸੀਗਾ ਅਤੇ ਚਾਂਦੀ ਦਾ ਸਮਾਨ ਵੀ ਸੀ, ਮੇਰੇ ਪੈਸੇ ਵੀ ਸੀ, ਮੇਰੇ ਆਇਡੈਂਟੀ ਪ੍ਰੂਫ, ਮੇਰੇ ATM ਵਗੈਰਾ ਸਭ ਕੁਛ ਸੀ ਸਰ।
ਹੂੰ ਹੂੰ। ਕੀ ਲੱਗਦਾ ਸੀ ਕਿ ਇਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਤੁਹਾਨੂੰ ਤੁਹਾਡਾ ਬੈਗ ਹੈਂਡਓਵਰ ਕੀਤਾ ਜਾਣਾ?
ਨਹੀਂ ਸਰ, ਬਿਲਕੁਲ ਨਹੀਂ। ਅਸੀਂ ਤਾਂ ਇਹ ਸੋਚਿਆ ਸਵੇਰੇ ਉੱਠਾਂਗੇ, ਆਪਣੇ ATM ਵਗੈਰਾ ਕੈਂਸਲ ਕਰਾਵਾਂਗੇ, ਆਧਾਰ ਕਾਰਡ ਵਗੈਰਾ ਅਪਲਾਈ ਕਰਾਂਗੇ। ਬਹੁਤ ਅਸੀਂ ਟੈਨਸ਼ਨ 'ਚ ਸੀ ਰਾਤ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ ਸੀ ਜੇਕਰ ਬੈਗ ਨਾ ਲੱਭਦਾ ਤੇ?
ਬਹੁਤ ਸਰ, ਕਿਉਂਕਿ ਕਈ ਪ੍ਰੂਫ ਇੱਦਾਂ ਦੇ ਜਿਹੜੇ ਬਣਦੇ ਹੀ ਨਹੀਂ ਹੈ। ਹਾਂਜੀ, ਔਰ ATM ਵਗੈਰਾ ਵੀ ਸਭ ਕੁਛ ਇਹ ਵੀ ਕਰਾਉਣਾ ਪੈਣਾ ਸੀਗਾ, ਦੁਬਾਰਾ ਅਪਲਾਈ ਕਰਨਾ ਪੈਣਾ ਸੀ।
ਤਾਂ ਅੱਜ ਤੁਹਾਨੂੰ ਤੁਹਾਡਾ ਬੈਗ ਮਿਲਿਆ, ਸਾਰਾ ਸਮਾਨ ਵਿਕਿਆ ਜੀ ਇਹ?
ਹਾਂਜੀ, ਸਭ ਕੁਛ ਬਿਲਕੁਲ ਸਰ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਨੂੰ ਇਸ ਨੂੰ?
ਮੈਂ ਧੰਨਵਾਦ ਕਰਦੀ ਪੰਜਾਬ ਪੁਲਿਸ ਦਾ।
ਔਰ ਕਮਿਸ਼ਨਰ ਸਰ ਦਾ ਕਿ ਜਿਨ੍ਹਾਂ ਦੀ ਬਦੌਲਤ ਇੰਨੇ ਲਾਇਕ ਅਫਸਰ ਕਰਕੇ ਸਾਡਾ ਇਹ ਸਮਾਨ ਇੰਨਾ ਸੇਫ, ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਰੱਖੋਗੇ ਜੀ?
ਹਾਂਜੀ, ਪੂਰਾ ਧਿਆਨ ਰੱਖਾਂਗੇ।
ਠੀਕ ਹੈ। ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਬੈਗ ਬੱਸ ਸਟੈਂਡ ਤੋਂ ਮਿਲਿਆ ਜੀ ਇਹ?
ਇਹ ਲੇਡੀ ਸੀ ਜੀ, ਇਹਨਾਂ ਨੇ ਆਪਣੇ ਕੱਲ੍ਹ ਜਾਣਾ ਸੀ ਲੁਧਿਆਣੇ ਵਗੈਰਾ, ਸਮਾਨ ਇਹਨਾਂ ਕੋਲ ਜ਼ਿਆਦਾ ਸੀਗਾ ਅਤੇ ਜ਼ਿਆਦਾ ਹੋਣ ਦੇ ਨਾਤੇ ਇਹਨਾਂ ਦਾ ਇੱਕ ਬੈਗ ਜਿਹੜਾ ਵਾ ਉਹ ਕੀਮਤੀ ਬੈਗ ਜਿਹੜਾ ਸੀ ਇਹ ਬੱਸ ਸਟੈਂਡ 'ਤੇ ਭੁੱਲ ਗਏ। ਅਤੇ ਜਦੋਂ ਸਾਨੂੰ ਇਹਨਾਂ ਨੇ ਲੁਧਿਆਣੇ ਜਾ ਕੇ ਕਿਸੇ ਤਰ੍ਹਾਂ ਇਨਫੋਰਮ ਕੀਤਾ ਸ਼ਾਮ ਨੂੰ ਜਾ ਕੇ ਵੀ ਆਹ ਜਿਹੜਾ ਬੈਗ ਹੈ ਸਾਡਾ ਇਸ ਤਰ੍ਹਾਂ ਗੁੰਮ ਹੋ ਗਿਆ ਵਾ, ਅਤੇ ਅਸੀਂ ਆਪਣੀ ਟੀਮ ਨੂੰ ਲੈ ਕੇ ਉਸ ਵੇਲੇ ਆਪਣੀ ਕੈਮਰੇ ਵਗੈਰਾ ਜੀ ਉਹ ਸਾਰਾ ਖੰਗਾਲਿਆ ਅਤੇ ਵਾਕਈ ਇੱਕ ਬੈਗ ਜਿਹੜਾ ਸੀਗਾ ਉੱਥੇ ਮਿਸ ਕੀਤਾ ਅਤੇ ਕੋਈ ਬੰਦਾ ਜਿਹੜਾ ਸੀ ਉਹਨੂੰ ਸਾਈਡ 'ਤੇ ਕਰ ਗਿਆ। ਅਤੇ ਅਸੀਂ ਆਪਣੇ ਸਾਰੇ ਸੋਰਸ ਨਾਲ ਅਤੇ ਆਪਣੇ ਕਰਮਚਾਰੀ ਜਿੰਨੇ ਵੀ ਸਾਡੇ ਸਟਾਫ ਆ ਮੈਂਬਰਾਂ ਦੇ ਨਾਲ ਅਸੀਂ ਉਹ ਬੈਗ ਨੂੰ ਆਪਾਂ ਲੱਭ ਕੇ ਅਤੇ ਇੱਕ ਲੇਡੀ ਦਾ ਕੰਟੈਕਟ ਕੀਤਾ, ਉਹਨੂੰ ਵਾਪਸ ਬੈਗ ਦਿੱਤਾ।
ਲੇਡੀ ਕਿੱਥੋਂ ਦੀ ਰਹਿਣ ਵਾਲੀ ਹੈ ਸਰ ਇਹ?
ਉਹ ਲੇਡੀ ਨਿਊ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਅਤੇ ਇਹਨਾਂ ਨੇ ਲੁਧਿਆਣੇ ਕਿਤੇ ਮੈਰਿਜ ਵਗੈਰਾ 'ਤੇ ਜਾਣਾ ਸੀਗਾ ਅਤੇ ਇਹ ਬੈਗ ਜ਼ਿਆਦਾ ਸਮਾਨ ਹੈ। ਪਬਲਿਕ ਜਿਹੜੀ ਇੱਥੇ ਆਣ ਕੇ ਇਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ, ਚੇਤਾ ਭੁੱਲ ਜਾਂਦਾ ਵੀ ਸਹੀ ਅੰਮ੍ਰਿਤਸਰ ਆ ਗਿਆ ਤੇ ਜਾਣਾ ਅਤੇ ਬੈਗਾਂ ਦੀ ਗਿਣਤੀ ਨਹੀਂ ਕਰਨੀ। ਇੱਥੋਂ ਲੋਕਾਂ ਦੇ ਬੱਚੇ ਵੀ ਭੁੱਲ ਜਾਂਦੇ ਆ ਅਤੇ ਬੱਸ ਵਿੱਚ ਆਪ ਚੜ੍ਹ ਜਾਂਦੇ ਅਤੇ ਗਿਣਦੇ ਬੱਸ ਜਾ ਕੇ। ਚਲੋ ਸਾਡੀ ਟੀਮ ਜਿਹੜੀ, ਸਾਡਾ ਸਟਾਫ ਜਿਹੜਾ ਹਰ ਹਰ ਵੇਲੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਸਾਨੂੰ ਰੋਜ਼ ਬਰੀਫਿੰਗ ਹੁੰਦੀ ਆ, ਉਹਦੇ ਨਾਲ ਅਸੀਂ ਹਮੇਸ਼ਾ ਡਿਊਟੀ ਆਪਣੀ ਛੁੱਟੀ ਨਾ ਕਰੀਦੀ ਆ।
ਤੇ ਕਿੰਨਾ ਕੁ ਸਮਾਨ ਹੈਗਾ ਸੀ ਜੀ ਬੈਗ ਦੇ ਵਿੱਚ?
ਬੈਗ 'ਚ ਇਹਨਾਂ ਦਾ ਗੋਲਡ ਦਾ ਸਮਾਨ ਕਾਫੀ ਸੀਗਾ, ਇਹਨਾਂ ਦੇ ਪੈਸੇ ਸੀਗੇ 8-10 ਹਜ਼ਾਰ ਰੁਪਈਆ ਸੀਗਾ ਇਹਨਾਂ ਦਾ ਕੈਸ਼, ਅਤੇ ਜਿਹੜਾ ਸੀਗਾ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਸਾਡਾ ਸਮਾਨ ਆ 5-7 ਲੱਖ ਦਾ ਸਮਾਨ ਸੀਗਾ। ਅਤੇ ਉਹਨਾਂ ਨੂੰ ਇੱਕ ਇੱਕ ਸਮਾਨ ਨੂੰ ਗਿਣਾਇਆ, ਆਧਾਰ ਕਾਰਡ ਸੀਗੇ ਇਹਨਾਂ ਦੇ, ਆਪਣੇ ਹੈਲਥ ਕਾਰਡ ਸੀਗੇ, ਹੋਰ ਕਾਫੀ ਕਾਰਡ ਸੀਗੇ ਜਿਨ੍ਹਾਂ ਦੇ ਇਹਨਾਂ ਨੂੰ ਮੁਸ਼ੱਕਤ ਹੋਣੀ ਸੀ ਬਣਾਉਣ 'ਚ।
ਲੱਗਦਾ ਕਿ ਜੇਕਰ ਬੈਗ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਕਾਫੀ ਮੁਸ਼ਕਲ ਉਹਨਾਂ ਨੂੰ ਵੀ ਆਉਣੀ ਸੀ, ਤੁਹਾਨੂੰ ਵੀ ਮਿਹਨਤ ਕਰਨੀ ਪੈਣੀ ਸੀ ਇਸ ਕੇਸ ਦੇ ਵਿੱਚ।
ਦੇਖੋ ਜੀ, ਇਹ ਪਰਮਾਤਮਾ ਜਿਹੜੇ ਆ ਉਹ ਹਰ ਜਗ੍ਹਾ 'ਤੇ ਹਾਜ਼ਰ ਨਾਜ਼ਰ ਹੁੰਦੇ ਨੇ। ਸਾਡਾ ਸਟਾਫ ਜਿਹੜਾ ਪੁਲਿਸ ਦਾ ਹਾਜ਼ਰ ਨਾਜ਼ਰ ਹੁੰਦਾ ਜੀ ਹਰ ਜਗ੍ਹਾ ਦੇ ਉੱਤੇ। ਉਹਨਾਂ ਨੂੰ ਬੱਸ ਸਟੈਂਡ ਦੇ ਅੰਦਰ ਬਾਹਰ ਪਬਲਿਕ ਬਹੁਤ ਆਉਂਦੀ ਆ ਅਤੇ ਸਾਡੇ ਕੋਲ ਹੁੰਦਾ ਵੀ ਕੋਈ ਕੋਈ ਮਨਸਾਨੀ ਘਟਨਾ ਨਾ ਵਾਪਰ ਜੇ, ਜੇ ਹੋ ਵੀ ਜਾਵੇ ਤਾਂ ਆਪਾਂ ਉਹਨਾਂ ਨੂੰ ਟਰੇਸ ਕਰ ਲਈਏ। ਅਤੇ ਮਾਨਯੋਗ ਕਮਿਸ਼ਨਰ ਸਾਹਿਬ ਸਾਨੂੰ ਰੋਜ਼ ਹੀ ਹਦਾਇਤਾਂ ਜਿਹੜੀਆਂ ਬਰੀਫਿੰਗ ਜਿਹੜੀ ਆ ਬਿਨਾਂ ਨਾਗਾ ਸਾਨੂੰ ਕਰਦੇ ਨੇ ਅਤੇ ਇਹਨਾਂ ਦੀਆਂ ਹਦਾਇਤ ਦੇ ਉੱਤੇ ਅਸੀਂ ਆਪਣਾ ਵਰਕ ਜਿਹੜਾ ਉਹ।
ਅੱਜ ਬੈਗ ਦਿੱਤਾ ਗਿਆ ਜੀ ਮਹਿਲਾ ਨੂੰ, ਹੈਂਡਓਵਰ ਕਰ ਦਿੱਤਾ ਗਿਆ ਹੁਣ?
ਹਾਂਜੀ, ਬੈਗ ਮਹਿਲਾ ਨੂੰ ਸਾਰਾ ਉਹਦਾ ਇੱਕ ਇੱਕ ਸਮਾਨ ਗਿਣਾ ਕੇ ਉਹਨੂੰ ਹੈਂਡਓਵਰ ਕਰਤਾ। ਉਹਦੇ ਚਿਹਰੇ 'ਤੇ ਬੜੀ ਖੁਸ਼ੀ ਸੀਗੀ ਅਤੇ ਇਸ ਤੋਂ ਜ਼ਿਆਦਾ ਖੁਸ਼ੀ ਜਿਹੜੀ ਸੀ ਉਹ ਸਾਡੇ ਮਨ ਦੇ ਉੱਤੇ ਸੀਗੀ। ਬੜਾ ਧੰਨਵਾਦ ਕਰਕੇ ਗਈ ਹੈ ਕਮਿਸ਼ਨਰ ਸਾਹਿਬ ਜੀ ਦਾ, ਸਾਡੀ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਕੇ ਗਈ ਆ। ਔਰ
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਬੱਸ ਸਟੈਂਡ ਤੇ ਸਾਰੇ ਕੈਮਰੇ ਚੱਲ ਚੁੱਕੇ ਨੇ ਜੀ ਹੁਣ, ਕਿਉਂਕਿ ਬਹੁਤ ਸਾਰੇ ਉੱਥੇ ਅੱਡੇ ਨੇ ਅੰਦਰ?
ਜ਼ਿਆਦਾ ਕੈਮਰੇ ਜਿਹੜੇ ਉਹ ਚੱਲ ਚੁੱਕੇ ਨੇ, ਥੋੜ੍ਹੇ ਜਿਹੜੇ ਕੈਮਰੇ ਨੇ ਕੁਛ ਗਿਣਤੀ ਦੇ ਜਿਹੜੇ ਉਹ ਨਹੀਂ ਚੱਲੇ, ਅਤੇ ਉਹਨਾਂ ਨੂੰ ਵੀ ਸਾਰਾ ਅਸੀਂ ਲਿਖ ਕੇ ਵੱਖਰੇ ਤੌਰ 'ਤੇ ਭੇਜਦੇ ਹਾਂ ਵੀ ਇੱਥੇ ਕੈਮਰਿਆਂ ਦੇ ਨਾਲ ਜਿਹੜਾ ਵਾ ਉਹ ਤੀਸਰੀ ਅੱਖ ਜਿਹੜੀ ਆ ਹਰ ਮਾੜੇ ਅਤੇ ਚੰਗੇ ਬੰਦੇ ਦੇ ਉੱਤੇ ਰਹਿੰਦੀ ਆ, ਇਹਨੂੰ ਚਾਲੂ ਰੱਖਿਆ।
ਆਉਣ ਵਾਲੇ ਸਮੇਂ ਵਿੱਚ ਚਾਲੂ ਕੀਤੇ ਜਾਣਗੇ ਜੀ?
ਬਿਲਕੁਲ ਕੀਤੇ ਜਾਣਗੇ ਜੀ, ਨਾ ਕਿਉਂ ਨਹੀਂ ਕੀਤੇ ਜਾਣਗੇ। ਪਬਲਿਕ ਆ, ਇੱਥੇ ਆਉਣਾ ਜਾਣਾ ਪਬਲਿਕ ਵਾਸਤੇ ਕੈਮਰੇ।
ਲੋਕਾਂ ਨੂੰ ਕੀ ਮੈਸੇਜ ਹੈ, ਕਿਉਂਕਿ ਬਹੁਤ ਸਾਰੇ ਬੈਗ ਪਹਿਲਾਂ ਵੀ ਤੁਹਾਡੇ ਵੱਲੋਂ ਹੈਂਡਓਵਰ ਕਰ ਦਿੱਤੇ ਗਏ ਨੇ ਪਰਿਵਾਰਕ ਮੈਂਬਰਾਂ ਨੂੰ?
ਲੋਕਾਂ ਨੂੰ ਇਹ ਮੈਸੇਜ ਹੈ, ਜਦੋਂ ਤੁਸੀਂ ਅੰਮ੍ਰਿਤਸਰ ਮਾਨਯੋਗ ਆਪਣੇ ਅੰਮ੍ਰਿਤਸਰ ਨਗਰੀ ਤੇ ਆਉਂਦੇ ਜੋ ਗੁਰੂ ਮਹਾਰਾਜ ਨਗਰੀ ਤੇ ਆਉਂਦੇ, ਉਹਦੇ ਪਬਲਿਕ ਦੀ ਖੁਸ਼ੀ ਨਾਲ ਹੀ ਪਤਾ ਨਹੀਂ ਆਪਣਾ ਭੁੱਲ ਜਾਂਦੀ ਆ ਵੀ ਅਸੀਂ ਸਾਡੇ ਨਾਲ ਕਿੰਨੇ ਬੈਗ ਤੇ ਕਿੰਨੇ ਬੱਚੇ ਆ। ਤੇ ਬੈਗ ਜਦੋਂ ਵੀ ਇੱਥੇ ਆਉਂਦੇ, ਆਪਣੇ ਬੈਗ ਦਾ, ਮੋਬਾਈਲ ਦਾ, ਖਾਸ ਤੌਰ ਤੇ ਆਪਣੇ ਸਮਾਨ ਦਾ ਧਿਆਨ ਰੱਖੋ, ਕਿਉਂਕਿ ਇਸ ਨਗਰੀ 'ਚ ਬਹੁਤ ਅੱਛੇ ਲੋਕ ਆਉਂਦੇ ਆ, ਲੱਖਾਂ ਦੀ ਗਿਣਤੀ 'ਚ ਰੋਜ਼ ਆਉਂਦੇ ਨੇ ਤੇ ਉਹਨਾਂ ਦੀ ਸੌਆਂ ਦੀ ਗਿਣਤੀ 'ਚ ਚੱਕੇ ਵੀ ਆਉਂਦੇ ਨੇ, ਤੇ ਤਾਂ ਜੋ ਕੋਈ ਮਾੜਾ ਅੰਜਾਮ ਨਾ ਦੇ ਸਕੇ, ਆਪਣੇ ਆਪ ਨੂੰ ਚੁਸਤ ਦਰੁਸਤ ਰੱਖੋ।
ਠੀਕ।